ਸਤਿ ਸ੍ਰੀ ਅਕਾਲ ਜੀ ਸਾਰੇ ਵੀਰ ਭੈਣ ਭਰਾਵਾਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ ਤੇ ਸਵਾਗਤ ਆ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ। ਰਾਤ ਦੀ ਮਸ਼ੀਨ ਖਲਾਰੀ ਸੀ ਟੈਂਕ ਭਰ ਕੇ, ਸੌਰੀ। ਤੇ ਇੱਧਰ ਵੇਖੋ, ਗਰੀਸ ਨਾਲ ਹੀ ਉਂਗਲ ਲਵੇਰੀ ਫਿਰਦਾ।
ਨਹੀਂ, ਆਹ ਵੇਖੋ, ਗਰੀਸ ਨਾਲ ਥੋੜਾ ਹੀ।
ਹਾਂ ਹਾਂ, ਗਰੀਸ ਨਾਲ ਹੀ ਉਂਗਲ ਲਵੇਰੀ ਫਿਰਦਾ, ਵਿਖਾਉਣ ਦਾ ਮਾਰਾ। ਇੱਥੇ ਆਪਾਂ ਕੱਲ੍ਹ ਆਹ ਵੱਢਿਆ ਸੀ, ਉਹ ਹੜੰਬਾ ਚੱਲਣ ਡਿਆ ਸਾਹਮਣੇ। ਤੇ 10 ਵੱਜ ਗਏ ਨੇ, ਕਹਿੰਦੇ ਅਸੀਂ 11 ਵਜੇ ਚਲਾਵਾਂਗੇ। ਮੈਂ ਕਿਹਾ ਅਸੀਂ ਹੁਣ ਤੁਹਾਡੇ ਪਿੱਛੇ ਥੋੜਾ ਬੈਠੇ ਰਹਿਣਾ ਇੱਥੇ। ਹੁਣ ਆ ਗਈ ਟਰਾਲੀ, ਆਹ ਵੱਢਣਾ ਪਲਾਟ, ਪਲਾਟ ਹੀ ਦੱਸਦੇ ਆ। ਤੇ ਵੱਢ ਕੇ ਫਿਰ ਉੱਧਰ ਜਾਣਾ। ਬਸ ਇੱਥੇ ਰਹਿ ਗਿਆ ਚਾਰ ਕੁ ਦਿਨਾਂ ਦਾ ਕੰਮ। ਉਦੂੰ ਬਾਅਦ ਚ ਛੱਤੀਸਗੜ੍ਹ ਦੇ ਵਿਊ ਦਿਖਾਵਾਂਗੇ ਤੁਹਾਨੂੰ, ਉੱਥੇ ਕਿਵੇਂ ਦਾ ਕੀ ਰੰਗ ਢੰਗ ਨੇ। ਉਹ ਦੇਖੋ ਹੜੰਬਾ ਚੱਲ ਰਿਹਾ। ਆਉਂਦਾ ਸੋਨਾਲੀਕਾ, ਨਾਸ਼ਤਾ ਪਤਾ ਨਹੀਂ ਲਿਆਇਆ ਕਿ ਨਹੀਂ। ਲਓ ਵੀ ਮਿੱਤਰੋ, ਇਸੇ ਤਰ੍ਹਾਂ ਬਣੇ ਰਹੋ ਬਲੌਗ ਦੇ ਨਾਲ। ਬਾਕੀ ਸਪੋਰਟ ਕਰਿਆ ਕਰੋ ਜੀ, ਵਿਊ ਬਹੁਤ ਘੱਟ ਆਉਂਦੇ ਨੇ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ ਵੀਡੀਓ ਨੂੰ, ਫੋਲੋ ਕਰੋ। ਬਾਕੀ ਮਿਲਦੇ ਆਂ ਜੀ ਅਗਲੀ ਕਲਿੱਪ ਲੈ ਕੇ। ਲਓ ਵੀ ਮਿੱਤਰੋ, ਚੱਲਦੀ ਪਈ ਆ ਮਸ਼ੀਨ ਆਪਣੀ। ਆ 2 ਕਿੱਲੇ ਥਾਂ ਵੱਢਿਆ ਨਹੀਂ ਗਿਆ ਅਜੇ। ਤੇ ਟੈਂਕ ਕੁ ਪਹਿਲਾਂ ਸੀਗਾ, ਰਾਤ ਵਾਲਾ ਬਚਿਆ ਸੀ, ਟਰਾਲੀ ਫੁੱਲ ਹੋ ਚੱਲੀ ਏ। ਅਜੇ ਆਹ ਪਿਆ ਇੱਕ ਖੱਤਾ ਤੇ ਇੱਧਰ ਵੀ ਅਜੇ ਵੱਢਿਆ ਨਹੀਂ ਗਿਆ, ਟਰਾਲੀ ਫੁੱਲ ਏ। ਪਰ ਆਪਣੇ ਟਰਾਲੀਆਂ ਵੱਡੀਆਂ ਹੁੰਦੀਆਂ, ਟਰਾਲੀ ਵੀ ਛੋਟੀ ਏ, ਪਰ ਫਿਰ ਵੀ ਝਾੜ ਠੀਕ ਹੈ ਇੱਥੇ ਮੁੱਛਲ ਦਾ, ਕਿਉਂਕਿ ਪਾਣੀ ਵੀ ਇੱਥੇ ਫੁਹਾਰਿਆਂ ਨਾਲ ਹੀ ਲੱਗਦੇ ਨੇ, ਉਸ ਹਿਸਾਬ ਨਾਲ ਫਿਰ ਵੀ ਠੀਕ ਏ। ਜਿਵੇਂ ਆਪਣੇ ਤੇ ਪਾਣੀ ਆ ਨਾ ਬੜੇ, ਜੇ ਇੱਥੇ ਪਾਣੀ ਹੋਣ ਤੇ ਬੜੀ ਮੁੱਛਲ ਨਿਕਲੇ। ਇੱਧਰ ਸੋਨਾਲੀਕਾ ਖੜਾ ਝੋਟਾ ਨਵੇਂ ਮਾਡਲ 'ਚ, ਬੜੀ ਜਾਨ ਹੈ ਟਰੈਕਟਰ 'ਚ। ਇਹ ਜ਼ਿਆਦਾਤਰ ਨਾ ਇੱਥੇ ਹਿੱਸੇ ਤੇ ਖੇਤੀ ਕਰਦੇ ਨੇ, ਜਿਵੇਂ ਆਪਾਂ ਬੰਦਾ ਰੱਖ ਲੈਂਦੇ ਸਾਲ ਤੇ, ਇਹ ਉਹਨਾਂ ਨਾਲ ਕਰ ਲੈਂਦੇ ਨੇ। ਦੂਜਾ ਹਿੱਸਾ, ਕੋਈ ਤੀਜਾ ਹਿੱਸਾ, ਜਿਵੇਂ ਕੰਮ ਦੇ ਹਿਸਾਬ ਨਾਲ, ਬਾਕੀ ਖੇਤ ਦੇ ਹਿਸਾਬ ਨਾਲ ਫਿਰ ਦੂਜਾ ਹਿੱਸਾ ਉਹਨੂੰ ਦੇ ਦਿੰਦੇ ਨੇ ਬੰਦੇ ਨੂੰ, ਜਿੰਨਾ ਵੀ ਨਿਕਲੇ ਫਸਲ ਹੋਵੇ। ਇਹ ਨਾਸ਼ਤਾ ਲੈ ਕੇ ਆਇਆ ਤੇ ਸਾਡੀ ਫਿਕਰ ਕਰਦਾ ਏਜੰਟ ਸਾਹਿਬ। पर टाइम देख लो कितना हो गया, नाश्ते का टाइम।
आ रहा था यार, आज गाड़ी चली गई मेरी।
गाड़ी कहाँ गई?
अरे गाड़ी छोटा वाला ले गया और एक बड़े भैया ले गए।
अच्छा, चलो, चाय भी लाए हो?
चाय नहीं पी?
ਚਾय ਤੇ ਲੈ ਆਇਆ ਕਰੋ ਜਦੋਂ ਮਰਜ਼ੀ, ਚਾਹ ਬਿਨਾਂ ਗੱਡੀਆਂ ਨਹੀਂ ਚੱਲਦੀਆਂ ਹਮਾਰੀਆਂ।
चाय का अपन गैस भट्टी रख लिया करेंगे।
वो ऐसे ही करना पड़ेगा, उसके ऊपर ही सिस्टम बनाते हैं चाय का। आजा, उधर ही बैठते हैं चाय में।
उनको रख लो वो भैया को।
क्या? हाँ, फिर उधर ही आएगा भैया भी।
ਉਹ ਵੱਟ 'ਚ ਫਸਾਈ ਫਿਰਦਾ ਟਰਾਲੀ। ਲਾ ਜ਼ੋਰ। ਟੇਢੀ ਟਰਾਲੀ ਚਾੜ੍ਹੀ ਪਤੰਦਰ। ਉੱਥੇ ਸਲਿੱਪਾਂ ਕਢਾਈ ਜਾਂਦਾ। ਆਪਾਂ ਨੀ ਪੰਗਾ ਲੈਂਦੇ, ਗੋਪੀ ਲੈਂਦਾ ਹੁੰਦਾ। ਮੁੱਛਲ ਮੁੱਛਲ ਹੋਈ ਪਈ ਕਹਿੰਦੇ ਸਾਰੇ ਪਾਸੇ ਹੀ। ਆਹ ਭੈੜੀ ਪੈਲੀ ਸੀ। ਮਸ਼ੀਨ ਵੀ ਤੋਰਾ ਦਿੰਦੀ, ਜਿੱਥੇ ਜ਼ਿਆਦਾ ਤਗੜੀ ਹੁੰਦੀ ਆ, ਉੱਥੇ ਤੁਹਾਨੂੰ ਪਤਾ ਹੀ ਕਿਹੜਾ ਤੋਰਾ ਦੇਣਾ ਮਸ਼ੀਨ ਨੇ। ਇੱਧਰ ਵੱਢੇ ਆ ਪਲਾਟ, ਪਲਾਟ ਹੀ ਨੇ ਆਪਣੇ ਹਿਸਾਬ ਦੇ ਤਾਂ ਉਹ ਕਿੱਕਰ ਤੱਕ ਥੱਲੇ। ਹੁਣ ਇੱਧਰ ਉੱਤੇ ਆ ਗਈ ਆ। ਆ ਇੱਥੋਂ ਵੱਢ ਕੇ ਫਿਰ ਅੱਗੇ ਜਾਣਾ। ਬਾਕੀ ਹੁਣ ਛੱਤੀਸਗੜ੍ਹ ਦੀ ਤਿਆਰੀ ਹੋਣੀ ਸ਼ੁਰੂ ਹੋ ਗਈ ਹੈ, ਫੋਨ ਆਉਣ ਲੱਗ ਗਿਆ। ਇੱਕ ਅੱਧੇ ਦਿਨ ਚ ਚਾਲੇ ਪਾ ਦੇਣੇ ਨੇ। ਆਹ ਵੱਟਾਂ ਨੂੰ ਬੜੇ ਹਿਸਾਬ ਨਾਲ ਮਸ਼ੀਨ ਲਾਹੁਣੀ ਪੈਂਦੀ ਹੈ। ਕਈ ਵਾਰੀ ਤਾਂ ਬਲੋਅਰ ਵੀ ਲੱਗ ਜਾਂਦਾ ਥੱਲੇ। ਉਹ ਪਰ 2 ਦਿਨ ਹੋ ਗਏ, ਪਹਿਲਾਂ ਉਹ ਅੰਬ ਥੱਲੇ ਸੁੱਤੇ ਹਾਂ ਉੱਦਣ। ਅੱਜ ਪਤਾ ਨਹੀਂ ਕਿੱਥੇ ਡੇਰੇ ਨੇ। ਆਹੀ ਰਹਿ ਗਿਆ ਦੋ। ਚਲੋ ਵੀ ਮਿੱਤਰੋ, ਨਾਪ ਲਈਏ ਖੇਤ, ਇੱਥੇ ਇੱਕ ਤਾਂ ਨਾਪਣੇ ਪੈਂਦੇ ਨੇ, ਫਿਰ ਧੜਕੂ ਜਿਹਾ ਨਹੀਂ ਰਹਿੰਦਾ। ਹੁਣ ਉੱਧਰ ਵੱਢ ਕੇ ਆਇਆ ਹਾਂ, ਉਹ 2 ਕਿੱਲੇ ਦੱਸਦਾ ਸੀ, ਨਾਪਿਆ ਤੇ 2.5 ਕਿੱਲੇ ਬਣ ਗਏ, ਅੱਧੇ ਕਿੱਲੇ ਦਾ ਫਰਕ ਪੈ ਗਿਆ। ਬਾਜਰਾ ਵੇਖੋ, ਪੂਰੇ ਪੂਰੇ ਰਾਹ ਨੇ, ਮੈਂ ਬੜੀ ਔਖੀ ਆਉਂਦੀ ਮਸ਼ੀਨ, ਜਮਾਂ ਪੂਰਾ ਪੂਰਾ ਰਾਹ ਏ। ਕਟਾਈ ਸਿੱਧੀ, ਜਮਾਂ ਪੂਰਾ ਪੂਰਾ ਰਾਹ ਏ, ਬੜਾ ਔਖਾ ਹੁੰਦਾ। ਟ੍ਰੇਨਡ ਬੰਦਾ ਹੀ ਕਾਮਯਾਬ ਹੁੰਦਾ ਰਾਹਾਂ 'ਚ। ਆਹ ਪਤਾ ਨਹੀਂ ਕੌਣ ਵੱਢ ਗਏ ਨੇ। ਫਿਰਦੇ ਆ ਉੱਚੀਆਂ ਨਵੀਆਂ ਜਗ੍ਹਾ 'ਚ। ਅੱਜ ਪਤਾ ਨਹੀਂ ਇੱਧਰ ਕਿੱਥੇ ਡੇਰੇ ਲੱਗਣਗੇ। ਦੇਖੋ ਐਨ ਪੂਰੇ ਪੂਰੇ ਰਾਹ ਤੇ ਪੂਰੇ ਪੂਰੇ ਟਾਇਰ।
ਬ੍ਰੇਕਾਂ ਫੇਲ ਹੋ ਗਈਆਂ ਨੇ, ਪੈਲੀ ਪੂਲੀ ਜੀ ਮਰ ਜਾਣਗੇ।
ਬ੍ਰੇਕ ਦੀ ਨਾ ਇੱਥੋਂ ਆਉਂਦੇ ਆਉਂਦੇ ਇੱਕੋ ਦਮ ਚਿੱਪ ਜਿਹੀ ਡਿੱਗ ਗਈ ਲੈਦਰੀ। ਹੁਣ ਆ ਖੇਤ 'ਚ ਜਾ ਕੇ ਵੇਖਦੇ ਆ ਕੀ ਬਣਿਆ, ਬ੍ਰੇਕ ਨਹੀਂ ਲੱਗਣ ਦੀ। ਤਾਰ ਤੇ ਬੜੀ ਉੱਚੀ ਏ।
ਇੱਥੋਂ ਪਤਾ ਲੱਗਦਾ ਡਰਾਈਵਰੀਆਂ ਦਾ, ਸਟੀਅਰਿੰਗ ਤੇ ਸੌਖੇ ਨੇ ਫੜਨੇ। ਹੁਣ ਆ ਕਹੀਂ ਭੱਜਾਂ ਹੋਰ ਉੱਤੇ ਚੜ੍ਹਾਉਣੀ ਆ। ਅੱਜ ਫੇਰ ਗੰਨਿਆਂ ਦੇ ਵਿਚਾਲੇ ਲੱਗਣਗੇ ਡੇਰੇ। ਥੋੜ੍ਹੀ ਜਿਹੀ ਪ੍ਰੋਬਲਮ ਆ ਗਈ ਸੀ, ਡਿਸਕਾਂ ਡਿੱਗ ਗਈਆਂ ਸੀ। ਲੈਦਰੀ ਵਾਲੀ ਆਪਣੀ ਡਿਸਕ ਹੈ ਨਾ, ਉਹ ਚਿੱਪ ਜਿਹੀ ਡਿੱਗ ਜਾਂਦੀ ਹੈ। ਕਰ ਕੇ ਫਿੱਟ ਪਾ ਕੇ ਨਵੀਆਂ ਫੇਰ ਚਲਾ ਤੀ। ਅੱਜ ਉਹ ਕੋਠਾ ਸਾਹਮਣੇ ਦਿਖ ਰਿਹਾ ਤੁਹਾਨੂੰ ਜਿਹੜਾ, ਉੱਥੇ ਡੇਰੇ ਲੱਗਣਗੇ। ਆ ਸੇਠਾਂ ਦੀ ਵੱਢਣ ਦੇ ਆ। ਗੰਨੇ ਹੀ ਗੰਨੇ ਨੇ ਚਾਰ ਚੁਫੇਰੇ। ये मुश्किल है, मुश्किल, मुश्किल काटता भैया हम। ਇਹਨਾਂ ਦੀਆਂ ਮੁੱਛਾਂ ਖੜ੍ਹੀਆਂ ਕਰਾਈ ਜਾਂਦੀ, ਸਾਡਾ ਤੇ ਬੁਰਾ ਹਾਲ ਹੀ ਕਰਿਆ ਪਿਆ ਇਹਨੇ। ਚਲੋ, काम तो करना ही है भाई साहब। ਆਹੀ ਰਾਹ ਸੀ, ਪੂਰੇ ਪੂਰੇ ਰਾਹ 'ਚੋਂ ਮਸ਼ੀਨ ਲਿਆਇਆ ਬੜੀ ਮੁਸ਼ਕਲ। ਉੱਧਰੋਂ ਬ੍ਰੇਕਾਂ ਰਾਹ 'ਚ ਆਣ ਕੇ ਕੰਮ ਛੱਡ ਗਈਆਂ। ਹੁਣ ਫਿਰ ਉਹ ਉੱਥੇ ਆਣ ਕੇ ਗੋਪੀ ਨੂੰ ਕਹਾਂ, ਪਹਿਲਾਂ ਕੰਮ ਕਰ ਲਈਂ, ਨਾ ਤੇ ਟਰਾਲਾ ਲੋਡ ਹੋਣਾ, ਨਾ ਰੁਕਦੀ ਹੈ ਮਸ਼ੀਨ ਬ੍ਰੇਕਾਂ ਤੋਂ ਬਿਨਾਂ। ਫਿਰ ਲਾ ਕੇ ਜੈਕ ਮਿੰਟੋ ਮਿੰਟ ਬਸ ਚੱਲੇਗੀ ਤੇ ਹੁਣ ਅੱਧਾ ਪੌਣਾ, ਅੱਧਾ ਘੰਟਾ ਹੀ ਚੱਲੇਗੀ। ਇੱਕ ਅੱਧੀ ਖੱਤੀ ਇਹ ਇੱਧਰ ਵਢਾ ਲੈਣੇ ਜੇ, ਕਿਉਂਕਿ ਬੰਦ ਕਰਾ ਦਿੰਦੇ ਨੇ ਟਾਈਮ ਨਾਲ ਹੀ। ਸਵੇਰੇ ਵੀ ਮਰਜ਼ੀ ਨਾਲ ਆਉਂਦੇ ਨੇ 10-11 ਵਜੇ, ਆਪਣੇ ਪੰਜਾਬ ਵਾਲਾ ਕੰਮ ਨਹੀਂ ਹੈਗਾ। ਬਾਕੀ ਦੇਖਦੇ ਆਂ ਕਿੰਨੇ ਵਜੇ ਤੱਕ ਚੱਲਦੀ ਹੈ। ये बात बनती, यही प्लाट काटने हैं हमने इधर बस, फिर उधर चले जाएंगे। ਹਾਂ ਗੋਪੀ। ਅਸੀਂ ਮਸ਼ੀਨ ਚਲਾਉਂਦੇ ਆਂ ਰਲ ਕੇ ਅੱਧੋ ਅੱਧ ਦੀ। ਜਦੋਂ ਪਤਾ ਲੱਗਦਾ ਵੀ 2 ਘੰਟੇ ਉਹਨੂੰ ਹੋ ਗਏ ਚਲਾਉਂਦੇ ਨੂੰ, ਫਿਰ ਮੈਂ 2-2.5 ਘੰਟੇ ਝੱਟ ਮਾਰਦਾ, ਫਿਰ ਉਹ ਬਹਿ ਜਾਂਦਾ। ਐਂ ਰਲ ਮਿਲ ਕੇ ਕੰਮ ਚੱਲਦਾ, ਕਿਉਂਕਿ ਜਦੋਂ ਮੈਂ ਚਲਾਉਣਾ ਫਿਰ ਉਦੋਂ ਵਲੌਗ ਨਹੀਂ ਬਣਦੇ। ਫਿਰ ਉਹਨੂੰ ਪਤਾ ਹੁੰਦਾ ਵੀ ਇਹਨੇ ਕਲਿੱਪਾਂ ਲੈਣੀਆਂ ਹੁੰਦੀਆਂ, ਫਿਰ ਉਹ ਟਾਈਮ ਦੇ ਦਿੰਦਾ ਵਿੱਚੋਂ ਵੀ ਉੱਤਰ ਜਾ, ਲੈ ਲੈ ਨਜ਼ਾਰੇ, ਬਣਾ ਲਾ ਵਲੌਗ। ਬਾਕੀ ਦੇਖੋ ਜੀਰੀ ਤੁਸੀਂ। ਆਹ ਖੱਤੀ ਵੱਢ ਕੇ ਉੱਥੇ ਤੁਰ ਜੇਗੀ ਮਸ਼ੀਨ ਨੇੜੇ। ਠੀਕ ਆ ਜੀ, ਮਿਲਦੇ ਆ ਫਿਰ। ਹਾਂਜੀ ਮਿੱਤਰੋ, ਹੁਣ ਪਹੁੰਚੀ ਰੋਟੀ ਆਪਣੇ ਕੋਲ। ਤੇ ਅੱਜ ਕੀ ਆਇਆ ਗੋਪੀ?
ਦਾਲ ਬਾਟੀ।
ਦਾਲ ਬਾਟੀ।
ਦਾਲ ਦੇ ਇਧਰ ਬਾਟੀ। ਆਹ ਦਾਲ ਆ ਬਾਟੀ।
ਆਹ ਬਾਟੀ ਹੈ ਜੀ, ਉਲਟ ਹੋ ਗਿਆ ਕੰਮ। ਬਾਟੀ ਆ ਹੋਣੀ ਚਾਹੀਦੀ ਸੀ, ਪਰ ਉਹ ਏ। ਜਿੰਨੇ ਜਿੰਨੇ ਵੀ ਖਾਧੀ ਏ, ਜਿਹੜੇ ਵੀਰ ਇੱਧਰ ਆਏ ਆ ਨਾ, ਉਹ ਦੱਸਿਓ। ਦਾਲ ਬਾਟੀ।
ਤੁਹਾਡੇ ਕੋਲ ਵੱਡੀ ਉਹ ਨਹੀਂ ਹੈਗੀ, ਇਹ ਘੋਲ ਕੇ ਖਾਧੀ
ਉਹ ਤਾਂ ਕਈ ਚੂਰ ਕੇ ਖਾਂਦੇ ਨੇ।
ਦੇਸੀ ਘਿਓ ਵੀ ਘੱਲਿਆ ਉਹਨਾਂ ਨੇ।